ਬਈ ਆਹ ਨਾ ਸਰਦੂਲਗੜ੍ਹ ਸ਼ਹਿਰ, ਜ਼ਿਲ੍ਹਾ ਮਾਨਸਾ। ਜਦੋਂ ਅਸੀਂ ਵੀਡੀਓ ਬਣਾਈ ਹੈ ਇੱਥੋਂ ਤਾਂ ਉਸ ਟਾਈਮ ਦਾ ਪਾਣੀ ਕਾਫੀ ਜ਼ਿਆਦਾ ਘਟ ਚੁੱਕਿਆ ਸੀਗਾ, ਤੇ ਕਿਉਂਕਿ ਮੀਂਹ 4, 4:30 ਵਜੇ ਬਈ 1.5-1.5 ਫੁੱਟ ਪਾਣੀ ਸੀਗਾ ਜਦੋਂ ਮੈਂ ਦਫ਼ਤਰ ਆਫ ਕਰਕੇ ਨਿਕਲਿਆ। ਤੇ ਉਦੋਂ ਤੁਸੀਂ ਇਹ ਸੋਚ ਲਓ ਵੀ ਯਾਰ ਇਹ ਰੋਡ ਜਿਹੜੇ ਦੀ ਮੈਂ ਵੀਡੀਓ ਬਣਾਈ ਹੈ, ਰੁੜਕੀ ਰੋਡ ਹੈ ਬਈ, ਬਹੁਤ ਜ਼ਿਆਦਾ ਫੇਮਸ ਰੋਡ ਲਾ ਲਓ। ਇੱਥੇ ਤੁਸੀਂ ਇਹ ਲਾ ਲਓ ਵੀ ਤਿੰਨੇ ਤਾਂ ਸਾਡੇ ਸ਼ਹਿਰ ਦੇ ਮੇਨ ਹਸਪੀਟਲ ਇੱਥੇ ਹੈ, ਠੀਕ ਹੈ। ਜਿਹੜੇ ਰੋਡ ਤੋਂ ਇਹ ਰੋਡ ਆਉਂਦਾ ਉਹ ਹਸਪੀਟਲ ਰੋਡ, ਉਹ ਵੀ ਭਰਿਆ ਹੋਇਆ, ਸਰਕਾਰੀ ਸਿਵਲ ਹਸਪੀਟਲ ਦਾ ਰੋਡ ਉਹ ਹੈ। ਤੇ ਇੱਥੇ ਅਗਰਵਾਲ ਡਾਕਟਰ ਕਸ਼ਮੀਰੀ ਤੇ ਉਹਨਾਂ ਦੀ ਨੂੰਹ ਨੇ ਹਸਪੀਟਲ ਕੀਤਾ ਹੋਇਆ ਸਪੈਸ਼ਲੀ ਲੇਡੀ ਦਾ। ਕਿ ਬਈ ਇਹ ਦੇਖ ਲਓ ਤੁਸੀਂ ਵੀ ਯਾਰ ਜੇ ਇੱਥੇ ਕਿਸੇ ਐਮਰਜੈਂਸੀ ਆਉਣਾ ਪਏ ਤਾਂ ਬੰਦਾ ਕੀ ਹੈਂਡਲ ਕਰ ਲੂਗਾ, ਹਨਾ? ਮੋਟਰਸਾਈਕਲ ਤਾਂ ਬਹੁਤ ਔਖਾ ਹੈ। ਐਮਰਜੈਂਸੀ ਕਿਸੇ ਨੂੰ, ਲੇਡੀਜ਼ ਨੂੰ ਪ੍ਰੈਗਨੈਂਸੀ ਹੋਵੇ, ਉਹਨੂੰ ਪ੍ਰੈਗਨੈਂਸੀ ਦੌਰਾਨ ਆਉਣਾ, ਇੱਥੇ ਐਡਮਿਟ ਹੋਣਾ, ਤੇ ਕਿੱਥੇ ਬੰਦਾ ਰੁਕੂਗਾ, ਕਿਵੇਂ ਮੋਟਰਸਾਈਕਲ ਤੇ ਆ ਜਾ ਸਕਦਾ ਜਾਂ ਕਿਵੇਂ ਗੱਡੀ ਰੋਕੂਗਾ? ਗੱਡੀਆਂ ਬੰਦ ਹੁੰਦੀਆਂ ਨੇ ਬਈ ਇੱਥੇ। ਯਾਰ ਸਰਕਾਰ ਨੇ ਠੇਕਾ ਦਿੱਤਾ ਹੈ ਸਾਫ਼ ਸਫਾਈ ਦਾ, ਸੀਵਰੇਜ ਦਾ, ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਸਾਫ਼ ਸਫਾਈ ਵਾਲਿਆਂ ਨੇ ਠੇਕਾ ਦਿੱਤਾ, ਸਾਰੀਆਂ ਖਾਲੀਆਂ, ਨਾਲੇ, ਸੀਵਰੇਜ A to Z block ਬਈ। ਉਹ ਬੰਦੇ ਨੇ ਕਦੇ ਸੋਚਿਆ ਨਹੀਂ ਹੋਣਾ ਵੀ ਯਾਰ ਮੈਂ ਖੁਲ੍ਹਾਉਣੇ ਆ, ਕਿਉਂਕਿ ਉਹਨੇ ਠੇਕਾ ਲੈਤਾ, ਤਾਂ ਤੱਕ ਪੈਸੇ ਪਹੁੰਚੇ ਹੋਏ ਆ, ਆਪਦਾ ਮਸਤ ਆ ਉਹ ਬੰਦਾ ਬਈ। ਉਹਨੂੰ ਕੋਈ ਲੋੜ ਨਹੀਂ, ਸ਼ਹਿਰ ਡੁੱਬਦਾ ਬਚਦਾ ਕੀ ਹੈ, ਚੰਗਾ ਮਾੜਾ ਹੈ। ਜਾਂ ਜਿਹੜੇ ਬਈ ਡਿਪਾਰਟਮੈਂਟ ਦੀ ਡਿਊਟੀ ਹੈ, ਤੇ ਕੀ ਡਿਊਟੀ ਉਹਦੀ? ਮਾੜਾ ਮੋਟਾ ਤਾਂ ਯਾਰ ਦੇਖਿਆ ਜਾਵੇ ਨਾ ਇਸ ਚੀਜ਼ ਨੂੰ। ਕਿਰਪਾ ਕਰਕੇ ਧਿਆਨ ਦਿੱਤਾ ਜਾਵੇ ਇਸ ਗੱਲ ਵੱਲ, ਕਿਉਂਕਿ ਦਿੱਕਤਾਂ ਦੇਖੋ ਤੁਸੀਂ ਸ਼ਹਿਰ ਦੀਆਂ ਜਿੰਨੀਆਂ ਗਲੀਆਂ, ਜਿੰਨੀਆਂ ਨਾਲੀਆਂ ਸੋਚੋਗੇ, ਸਭ ਬਲੌਕ ਸੀ ਅੱਜ।